ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਰਾਗ ਗੁਜਰੀ ਮਹੱਲਾ ਪੰਜਵਾਂ ਦੀ ਵਿਚਾਰ ਕਰਦੇ ਹਾਂ। ਉਥਾਨ ਕਾ। ਜਦ ਸ੍ਰੀ ਗੁਰੂ ਅਰਜਨ ਦੇਵ ਜੀ ਗੱਦੀ ਪਰ ਬੈਠੇ ਤਾਂ ਆਪ ਜੀ ਪਿਤਾ ਜੀ ਦੀ ਆਗਿਆ ਅਨੁਸਾਰ ਬਹੁਤੀ ਮਾਇਆ ਸਰੋਵਰ ਦੀ ਸੇਵਾ ਉੱਤੇ ਖਰਚ ਕਰ ਦਿੰਦੇ ਸਨ, ਜਿਸ ਕਰਕੇ ਲੰਗਰ ਵਿੱਚ ਕਈ ਵਾਰ ਮਿੱਸੇ ਪ੍ਰਸਾਦੇ ਹੀ ਤਿਆਰ ਹੁੰਦੇ। ਇੱਕ ਵਾਰ ਭਾਈ ਗੁਰਦਾਸ ਜੀ ਆਗਰੇ ਤੋਂ ਆਏ ਤਾਂ ਉਹਨਾਂ ਨੇ ਇਸ ਹਾਲਤ ਨੂੰ ਵੇਖ ਕੇ ਚਿੰਤਾ ਵਿੱਚ ਬੜਾ ਫਿਕਰ ਕੀਤਾ। ਉਹਨਾਂ ਪ੍ਰਤੀ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ: ਕਾਹੇ ਰੇ ਮਨ ਚਿਤ ਵਸੇ ਉਦਮ ਜਾ ਅਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜਕ ਆਗੇ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾ। ਹੇ ਭਾਈ ਗੁਰਦਾਸ ਜੀ, ਤੁਸੀਂ ਫਿਕਰ ਕਿਉਂ ਕਰਦੇ ਹੋ ਜਦ ਕਿ ਪਰਮਾਤਮਾ ਨੂੰ ਫਿਕਰ ਪਿਆ ਹੋਇਆ ਹੈ? ਉਸ ਨੇ ਪਹਾੜਾਂ ਦੇ ਪੱਥਰਾਂ ਵਿੱਚ ਜੀਵ ਪੈਦਾ ਕਰਕੇ ਉਹਨਾਂ ਦਾ ਖਾਣਾ ਪਹਿਲਾਂ ਹੀ ਉੱਥੇ ਰੱਖ ਦਿੱਤਾ ਹੈ। ਹੇ ਮੇਰੇ ਪਿਆਰੇ ਜੀ, ਸਤ ਸੰਗਤ ਵਿੱਚ ਜੋ ਮਿਲਦਾ ਹੈ ਸੋਈ ਤਰਦਾ ਹੈ। ਗੁਰੂ ਦੀ ਕਿਰਪਾ ਨਾਲ ਸੰਤੋਖ ਪਾਇਆ ਹੈ ਤੇ ਸੁੱਕਾ ਹਿਰਦਾ ਹਰਿਆ ਹੋ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ।